ਹੁਣ ਵਾਪਸ ਆ ਜਾ, ਮੈਂ ਤਾਂ ਰੋਟੀਆਂ ਲਾ ਲਾ ਕੇ ਥੱਕ ਗਿਆ। ਤੇ ਮੋਟੋ ਤਾਂ ਪਿਛਲੇ ਪੰਦਰਾਂ ਸਾਲਾਂ ਤੋਂ ਤੁਹਾਡੇ ਨਾਲ ਵਿਆਹੀ, ਉਦੋਂ ਦੀਆਂ ਰੋਟੀਆਂ ਹੀ ਲਾਈ ਜਾਂਦੀ ਆ। ਮੈਂ ਤਾਂ ਨਹੀਂ ਥੱਕੀ। ਬੰਦਾ ਚ ਨਹੀਂ ਬਦਲਦੀਆਂ, ਸਾਰਾ ਦਿਨ ਨਿਗਾਹ ਨਗੂ ਕੇ ਦੁਪਹਿਰੇ
ਕਿਉਂ? ਉਹਦਾ ਆਪਣੇ ਪਹਿਲੀ ਰਾਤ ਅੱਠ ਸਿਖਰ ਦੁਪਹਿਰੇ।
ਦੁਪਹਿਰੇ ਜਾਂਦਾ, ਸਵੇਰ ਦਾ ਟਾਈਮ ਸੀ, ਸਵੇਰ ਦਾ।
ਉੱਥੇ ਦਾ ਅੰਦਰ ਦਾ ਏਸੀ ਆ ਸਾਰਾ ਗਰੋਸਰੀ ਸਟੋਰ।
ਮੇਰਾ ਹੁਣ ਏਡੀ ਮੱਚਦੀ ਸੜਦੀ ਚ ਲਈ ਜਾਂਦੇ ਆ, ਮੇਰਾ ਤਾਂ ਮੂੰਹ ਐ ਲੂਸ ਲੂਸ ਜਾਣ ਡਿਆ। ਮੈਨੂੰ ਐ ਲੱਗਾ ਇਹਦੇ ਵਿੱਚ ਪੱਤਾ ਕਾਹਦੇ ਲਈ ਚੁਣਿਆ
ਕਾਰਡ ਦੇ ਵਿੱਚ ਪਤਾ ਨਹੀਂ ਕਿਵੇਂ ਚਲਾ ਨਹੀਂ ਬਣੀ।
ਚਲਾਉਣੀ ਆਪਦੀ ਆ ਤੇ ਗੱਲ ਕਦੇ ਬੰਨੀ ਕਿ ਉਹ ਕਿਸੇ ਵੀ ਹਸਬੈਂਡ ਦੀ ਆਪਦੀ ਵਾਈਫ ਨਾਲ ਗੱਲ ਬਾਤ। ਬਈ ਆ ਜਿਹੜੀਆਂ ਛਾਈਆਂ ਪਈਆਂ ਨਾ ਮੇਰੇ ਸੱਚੀ ਧੁੱਪੇ ਛਾਵੇਂ। ਅਸਲ ਮੈਂ ਪਤਾ ਕੀ ਹੋਇਆ ਸੀ, ਜਦੋਂ ਮੈਂ ਨਵੀਂ ਨਵੀਂ ਆਈ ਸੀ ਨਾ, ਮੈਨੂੰ ਇਹ ਪਤਾ ਹੀ ਨਹੀਂ ਸੀ ਕਿ ਇਹ ਕੌਣ ਸਨ ਸਕਰੀਨ ਲਾਉਂਦਾ ਭਾਈ, ਉਵੇਂ ਹੀ ਤੁਰ ਤੁਰ ਜਾਣਾ ਮੈਂ ਤਾਂ। ਤੇ ਜਦੋਂ ਮੈਂ ਛੇਆਂ ਕੁ ਮਹੀਨਿਆਂ ਬਾਅਦ ਆਪਦਾ ਸ਼ਕਲ ਵੇਖੀ ਨਾ ਇੱਥੇ ਆਉਣ ਤੋਂ ਬਾਅਦ, ਤੇ ਇੱਥੇ ਇੰਨੀਆਂ ਭੈੜੀਆਂ ਭੈੜੀਆਂ ਮੇਰੇ ਛਾਈਆਂ ਪੈ ਗਈਆਂ, ਤੇ ਫੇਰ ਪਤਾ ਲੱਗਾ ਭਾਈ ਵੀ ਇੱਥੇ ਤਾਂ ਓਜ਼ੋਨ ਪਰਤ ਜਿਹੜੀ ਆ ਉਹ ਲੀਕੇਜ ਵੀਕੇਜ ਆ। ਸੋ ਇਸ ਕਰਕੇ ਤੇ ਛਾਈਆਂ ਥੋੜੀਆਂ ਹੁੰਦੀਆਂ, ਫੀਸਾਂ ਕੱਢਣੀਆਂ, ਕਰੰਟ ਭਰਨੇ, ਕਰਚੇ ਉਹ ਦੇਣਾ ਕਰਨਾ ਬਹੁਤ ਔਖਾ ਟਾਈਮ ਸੀ।
ਗੱਲ ਚੱਲਦੀ ਸੀ ਅੱਜ ਸਟੂਡੈਂਟ ਲਾਈਫ ਦੀ।
ਉਹ ਟਾਈਮ ਨਾ ਕਦੇ ਭੁੱਲਿਆ ਨਾ ਕਦੇ ਭੁੱਲ।
ਵਾਕਈ ਸਟੂਡੈਂਟ ਲਾਈਫ ਬਹੁਤ ਔਖੀ ਹੁੰਦੀ ਹੈ। ਜਦੋਂ ਕੁੜੀਆਂ ਮੁੰਡੇ ਇੱਥੇ ਆਉਂਦੇ ਆ ਨਾ, ਉਹਨਾਂ ਨੂੰ ਆਪਦੀਆਂ ਫੀਸਾਂ ਵੀ ਕੱਢਣੀਆਂ ਹੁੰਦੀਆਂ ਨੇ, ਤਾਂ ਪਿੱਛੋਂ ਇੰਨਾ ਮਿਲਿਆ, ਮੈਂ ਉਹ ਵੀ ਪਿੱਛੇ ਭੇਜਤਾ ਸੀ, ਕਿਉਂਕਿ ਉਸ ਵੇਲੇ ਨਾ ਮੇਰੇ ਪੇਕਿਆਂ ਦੇ ਨਾ ਮੇਰੇ ਸਹੁਰਿਆਂ ਦੇ ਇੰਨੇ ਹਾਲਾਤ ਵਧੀਆ ਨਹੀਂ ਸੀ ਹੈਗੇ ਕਿ ਮੇਰੇ ਕਰਕੇ ਕੋਈ ਪਿੱਛੇ ਪੈਸਾ ਪਾ ਸਕਦਾ। ਫੀਸਾਂ ਫੂਸਾਂ ਤੇ ਪੁੱਛੋ ਹੀ ਨਾ, ਮੈਂ ਕਿਹੜੇ ਕਿਹੜੇ ਕੰਮ ਨਹੀਂ ਕਰ ਛੱਡੇ। ਪਰ ਚਲੋ ਉਹ ਵੀ ਜ਼ਿੰਦਗੀ ਦਾ ਇੱਕ ਟਾਈਮ, ਕਿਸੇ ਦਿਨ ਫਿਰ ਤੁਹਾਨੂੰ ਉਹਦੀ ਸਟੋਰੀ ਨਾਨ ਖਾਣ ਦਾ ਤੇ ਗਏ ਨਾ, ਅਸੀਂ ਨਾ ਰਸਤੇ 'ਚ ਨਾ ਕਈ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਦੇਖੀਆਂ ਜਿਨ੍ਹਾਂ ਨੂੰ ਦੇਖ ਕੇ ਮੈਨੂੰ ਲੱਗਾ ਕਿ ਮੈਨੂੰ ਤੁਹਾਡੇ ਨਾਲ ਡਿਸਕਸ ਕਰ ਲੈਣਾ ਚਾਹੀਦਾ। ਗੱਲ ਇਹ ਸੀ ਕਿ ਮੈਂ ਤੇ ਜਗਦੀਪ ਇਹ ਸੋਚ ਰਹੇ ਸੀ ਕਿ ਬਾਹਰ ਆ ਕੇ ਮੁਲਕਾਂ ਬਗਾਨਿਆਂ 'ਚ ਕੰਮ ਕਰਨੇ ਬਹੁਤ ਔਖੇ ਹੁੰਦੇ, ਪਿੱਛੇ ਆਪਾਂ ਪਰਿਵਾਰ ਛੱਡੇ, ਆਪਾਂ ਨੂੰ ਹਮੇਸ਼ਾ ਇਹੀ ਡਰ ਲੱਗਾ ਰਹਿੰਦਾ, ਹਾਏ ਰੱਬਾ ਪਿੱਛੇ ਸੁੱਖ ਸ਼ਾਂਤੀ ਆ, ਸਾਡਾ ਪਰਿਵਾਰ ਠੀਕ ਆ। ਸਾਡੇ ਨਾ ਇੱਕ ਨੋਨ ਦੇ ਵਿੱਚ ਹੀ ਕਿਸੇ ਦੇ ਮਦਰ ਦੀ ਪਹਿਲਾਂ ਡੈਥ ਹੋਈ ਸੀ ਛੇ ਮਹੀਨੇ ਪਹਿਲਾਂ, ਤੇ ਹੁਣ ਜਾ ਕੇ ਨਾ ਫਾਦਰ ਦੀ ਡੈਥ ਵੀ ਹੋ ਗਈ। ਦੋ ਭਰਾ ਬਾਹਰ ਕੰਮ ਕਰਦੇ ਭਾਈ, ਬਹੁਤ ਔਖਾ ਹੁੰਦਾ ਜਦੋਂ ਨੂੰ ਉਹ ਗਏ ਵਿਚਾਰੇ, ਉੱਦਾਂ ਤਾਂ ਕਦੇ ਮੁੜਿਆ ਨਾ ਗਿਆ, ਕਦੇ ਪੀ ਆਰ ਦੇ ਪੰਗੇ, ਕਦੇ ਪੜ੍ਹਾਈਆਂ ਲਿਖਾਈਆਂ ਦੇ ਪੰਗੇ, ਉੱਦਾਂ ਦੇ ਵਿਚਾਰਿਆਂ ਕੋਲ ਟਾਈਮ ਨਾ ਲੱਗਾ। ਐਸੇ ਮੌਕਿਆਂ 'ਤੇ ਕਿਸੇ ਤੋਂ ਰਿਹਾ ਵੀ ਨਹੀਂ ਜਾਂਦਾ। ਤੇ ਇਹ ਚੀਜ਼ਾਂ ਨੂੰ ਸੋਚ ਕੇ ਮੈਂ ਜਗਦੀਪ ਦੇ ਨਾਲ ਡਿਸਕਸ਼ਨ ਕਰਨ ਲੱਗੀ ਹੋਈ, ਤੇ ਉਹ ਵੀ ਇਹੀ ਮੈਨੂੰ ਕਹਿਣ ਕਿ ਵਾਕਈ ਉਹਨਾਂ ਮੁਲਕਾਂ 'ਚ ਤੇ ਹਵਾਵਾਂ ਠੰਡੀਆਂ ਹੁੰਦੀਆਂ ਰਹਿਣ ਤਾਂ ਹੀ ਚੰਗੀਆਂ। ਮੈਨੂੰ ਹਮੇਸ਼ਾ ਸਾਰੇ ਇਹ ਪੁੱਛਦੇ, ਤੂੰ ਆਪਦੇ ਬੱਚੇ ਇੱਥੇ ਨਹੀਂ ਲਿਆਉਂਦੀ। ਮੇਰੇ ਭੈਣੋ ਤੇ ਭਰਾਓ, ਮੇਰੇ ਬੱਚੇ ਇੱਥੇ ਕਿਉਂ ਨਹੀਂ? ਕਿਉਂਕਿ ਅਸੀਂ ਦੋਵੇਂ ਜੀ ਫੁੱਲ ਟਾਈਮ ਕੰਮ ਕਰਦੇ ਹਾਂ, ਬੱਚੇ ਇੰਡੀਆ।
ਮਾਮੇ, ਮਾਸੀਆਂ, ਇੰਨਾ ਕੁਛ ਉਹਨਾਂ ਕੋਲ ਆ, ਸ਼ਾਇਦ ਮੈਂ ਉਹਨਾਂ ਨੂੰ ਓਨਾ ਪਿਆਰ ਵੀ ਨਾ ਦੇ ਪਾਵਾਂ। ਹਾਲਾਂਕਿ ਮੈਨੂੰ ਪਤਾ ਹੈ ਬੱਚਿਆਂ ਲਈ ਮਾਂ ਪਿਓ ਬਹੁਤ ਜ਼ਰੂਰੀ ਹੁੰਦਾ, ਮਾਂ ਪਿਓ ਵਰਗੀ ਕੇਅਰ, ਮਾਂ ਪਿਓ ਵਰਗਾ ਪਿਆਰ ਕੋਈ ਨਹੀਂ ਦੇ ਸਕਦਾ। ਪਰ ਜਦੋਂ ਆਪਾਂ ਨੂੰ ਪਿੱਛੇ ਸਪੋਰਟ ਕਰਨ ਵਾਲੇ ਬੈਠੇ ਆ ਕਿ ਹਜੇ ਉਹਨਾਂ ਦੀ ਛੋਟੀ ਉਮਰ ਆ। ਦੂਸਰੀ ਗੱਲ, ਬਾਹਰ ਆਉਣ ਦਾ ਡਿਸੀਜਨ ਵੀ ਤਾਂ ਮੈਂ ਉਹਨਾਂ ਲਈ ਲਿਆ ਸੀ, ਚਾਹੁੰਦੀ ਮਿਹਨਤ ਨਾਲ ਤਾਂ ਹੀ ਉਹਨਾਂ ਨੂੰ ਕਰ ਸਕੂੰਗੀ। ਇੱਥੇ ਲਿਆ ਕੇ ਮੈਂ ਉਹਨਾਂ ਨੂੰ ਕੈਦ ਕਰਦਾ। ਔਰ ਇੱਕ ਇੱਥੋਂ ਦਾ ਤਾਂ ਰੂਲ ਵੀ ਆ, ਚੌਦਾਂ ਸਾਲ ਤੱਕ ਤੁਸੀਂ ਬੱਚੇ ਘਰੇ ਇਕੱਲੇ ਨਹੀਂ ਛੱਡ ਸਕਦੇ। ਇਹਦਾ ਮਤਲਬ ਸਾਨੂੰ ਇੱਕ ਜਣੇ ਨੂੰ ਉਹਨਾਂ ਦੇ ਨਾਲ ਰਹਿਣਾ ਪਊਗਾ। ਸੋ ਅੱਜ ਮੈਂ ਗੁੰਨ ਰਹੀ ਸੀ ਨਾਨ ਵਾਲਾ ਆਟਾ, ਪਾਇਆ, ਨਮਕ ਪਾਇਆ, ਫਿਰ ਜਾ ਕੇ ਇਸ ਆਟੇ ਨੂੰ ਮੈਂ ਗੁੰਨਿਆ ਸੀ। ਇਹ ਆਟਾ ਗੁੰਨਣ ਤੋਂ ਬਾਅਦ ਮੈਂ ਇਹਨੂੰ ਰੱਖ ਦਿੱਤਾ। ਓਨੇ ਚਿਰ ਨੂੰ ਮੈਂ ਆਪਦੀ ਗੋਟ ਕੜੀ ਦੀ ਤਿਆਰੀ ਕਰਨ ਲੱਗੀ। ਵੈਸੇ ਇਹ ਜਿਹੜਾ ਮੈਂ ਘਰੇ ਕੀ ਕਹਿੰਦੀਆਂ ਗੱਲ ਹੋ ਜਾਂਦੇ ਆ ਘੰਟੇ ਅੱਧੇ। ਮੈਂ ਉਧਰ ਨਾਲ ਦੀ ਨਾਲ ਆਪਦਾ ਟੀਵੀ ਲਾਇਆ ਸੀ, ਨਾਲ ਦੀ ਨਾਲ ਆਪਦਾ ਟੀਵੀ ਵੇਖ ਕੇ ਮੈਨੂੰ ਆਪਦਾ ਹੁਣ ਮਨਰੂ ਹੋ। ਇਸ ਕਰਕੇ ਗੋਟ ਬਣਾਉਣ ਦੇ ਲਈ ਮੈਂ ਅਕਸਰ ਜਿਹੜੇ ਗਰਮ ਮਸਾਲੇ ਆ, ਮੈਂ ਗਰਮ ਮਸਾਲਾ ਨਹੀਂ ਪਾਉਂਦੀ, ਮੈਂ ਆਪਦੇ ਜਿਹੜੇ ਖੜੇ ਮਸਾਲੇ ਹੁੰਦੇ ਨਾ, ਉਹਨਾਂ ਨੂੰ ਤਵੇ ਤੇ ਰੋਸਟ ਕਰਕੇ ਹੀ ਪੀਸ ਕੇ ਬਣਾਉਂਦੀ ਆ। ਇਹਦੇ ਨਾਲ ਨਾ ਜਿਹੜਾ ਸਬਜ਼ੀ ਦੇ ਵਿੱਚ, ਕਿਸੇ ਵੀ ਸਬਜ਼ੀ ਦੇ ਵਿੱਚ, not only meat ਜਾਂ ਵੀ ਤੁਸੀਂ ਉਹੋ ਜਿਹੀ ਨੋਨ ਵੈਜ ਬਣਾਉਣਾ ਉਹਦੇ ਲਈ ਨਹੀਂ, ਕਿਸੇ ਵੀ ਤਰ੍ਹਾਂ ਦੀ ਜਦੋਂ ਤੁਸੀਂ ਸਬਜ਼ੀ ਬਣਾਉਂਦੇ ਆ ਨਾ, ਉਹਦੇ ਵਿੱਚ ਇਹਨੂੰ ਚੁਟਕੀ ਭਰ ਮਸਾਲਾ ਪਾ ਲਓ, ਇੰਨਾ ਕੁ ਵਧੀਆ ਬਣਦਾ, ਇੰਨੀ ਸੱਲੀ ਰਹਿੰਦੀ ਲੱਗਦਾ। ਮਸਾਲਾ ਬਣਾਉਣ ਤੋਂ ਬਾਅਦ ਮੈਂ ਆਪਦੀ ਬਾਹਰ ਲਿਆ ਕੇ ਕਰਨ ਲੱਗੀ ਸੀ ਤਿਆਰੀ। ਕਰਨਾ ਐ ਸੀ, ਇੱਕ ਮੈਂ ਹੋਰ ਚੀਜ਼ ਜ਼ਰੂਰ ਕਰਦੀ ਹੁੰਦੀ, ਚਾਹੇ ਮੈਂ ਕੋਈ ਦਾਲ ਬਣਾਵਾਂ, ਚਾਹੇ ਮੈਂ ਕੋਈ ਤਰੀ ਵਾਲੀ ਸਬਜ਼ੀ ਬਣਾਵਾਂ ਜਾਂ ਕੋਈ ਮੀਟ ਬਣਾਵਾਂ, ਮੈਂ ਹਮੇਸ਼ਾ ਦੇਸੀ ਘਿਓ ਦਾ ਤੜਕਾ ਹੀ ਲਾਉਂਦੀ ਕਿ ਉਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਉਹਦੇ 'ਚ ਬਹੁਤ। ਇਦਾਂ ਹੀ ਸੋਚਦੀ ਹੁੰਦੀ। ਇਹਦੇ ਵਿੱਚ ਮੈਂ ਦੋ ਤਰ੍ਹਾਂ ਦੇ ਪਿਆਜ਼ ਪਾਏ ਸੀ। ਇੱਕ ਤਾਂ ਪਿਆਜ਼ ਮੈਂ ਕਰਸ਼ ਕਰਕੇ ਬਣਾਇਆ ਸੀ ਤੇ ਇੱਕ ਪਿਆਜ਼ ਮੈਂ ਲੰਬਾ ਲੰਬਾ ਕਰਕੇ ਪਾਇਆ ਸੀ। ਕਰਸ਼ ਕਰਕੇ ਇਸ ਲਈ ਪਾਇਆ ਸੀ ਤਾਂ ਜੋ ਜਿਹੜੀ ਗ੍ਰੇਵੀ ਆ ਉਹ ਥਿੱਕ ਬਣ, ਰਾਈਸ ਨਾਲ ਵੀ ਖਾਧੀ ਜਾ ਸਕੇ ਤੇ ਖਾਧੀ ਜਾ ਸਕੇ, ਬਹੁਤ ਸੋਹਣੀ ਹੋਵੇ ਨਾ ਸਬਜ਼ੀ।
ਵੈਸੇ ਮੈਂ ਅੱਜ ਤੁਹਾਨੂੰ ਇਹਦਾ ਜਿਹੜਾ ਵਿਆਹ ਹੋਇਆ ਸੀ ਨਾ April ਫੂਲ ਵਾਲੇ ਦਿਨ, ਫਸਟ April ਸੀ ਜਿੱਦਣ ਮੈਨੂੰ ਜਗਦੀਪ ਦੇਖਣ ਆਏ ਸੀਗੇ। ਮੈਨੂੰ ਅੱਜ ਵੀ ਉਹ ਦਿਨ ਯਾਦ ਆ। ਮੈਂ ਕਿਹਾ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ ਤੇ ਤਾਂ April ਫੂਲ ਹੁੰਦਾ ਤੇ ਮੇਰਾ ਵੀ April ਫੂਲ ਹੀ ਬਣਾ ਦਿੱਤਾ ਮੇਰੇ ਸਹੁਰਿਆਂ ਨੇ। ਮੈਂ ਕਿਹਾ ਸਾਡਾ ਫਸਟ ਅਪ੍ਰੈਲ ਨੂੰ ਮੈਨੂੰ ਜਗਦੀਪ ਤੇ ਦੇਖਣ ਆਏ ਤੇ ਮੈਨੂੰ ਨਾਲ ਦੀ ਨਾਲ ਹੀ ਉਹ ਪਸੰਦ ਕਰਕੇ ਪੰਦਰਾਂ ਦਿਨਾਂ 'ਚ ਸਾਡਾ ਜਿਹੜਾ ਵਿਆਹ ਸੀ ਉਹ ਪੱਕਾ ਹੋ ਗਿਆ। ਜਗਦੀਪ ਨੂੰ ਦੋ ਦਿਨ ਪਹਿਲਾਂ ਗੁਰਸ਼ਰਨ ਤੇ ਮੇਰੇ ਮਾਮਾ ਜੀ ਦਾ ਜਵਾਈ ਸੀ ਜਿਹੜਾ ਵੱਡਾ, ਉਹ ਦੇਖਣ ਗਿਆ। ਗੁਰਸ਼ਰਨ ਨੇ ਮੇਰਾ ਘਰ ਘੁਰ ਤੇ ਕੀ ਵੇਖਣਾ ਸੀ, ਜੀਜਾ ਆਪਦਾ ਤੇ ਕੀ ਵੇਖਣਾ ਸੀ, ਉਹ ਤੇ ਉੱਥੇ ਜਾ ਕੇ ਜਿਹੜੀ ਮੇਰੇ ਸਹੁਰਿਆਂ ਦੇ ਘਰ ਬੇਰੀ ਲੱਗੀ ਸੀ ਨਾ, ਨਿੱਕਾ ਜਿਹਾ ਤਾਂ ਹੁੰਦਾ ਸੀ, ਜਾ ਕੇ ਉਹਦੇ ਉੱਤੋਂ ਬੇਰੀਆਂ ਹੀ ਤੋੜ ਤੋੜ ਕੇ ਖਾ ਰਿਹਾ ਸੀ। ਉਹਨੂੰ ਤਾਂ ਉਹਦਾ ਹੀ ਸਵਾਦ ਸੀ। ਤੇ ਮੈਂ ਨਾ ਜਦੋਂ ਘਰੇ ਆਇਆ, ਹੁਣ ਮੰਮੀ ਉਹਨਾਂ ਨੂੰ ਤਾਂ ਪੁੱਛ ਨਹੀਂ ਸਕਦੇ ਕਿ ਕਿਵੇਂ ਦਾ ਉਹਨਾਂ ਦਾ ਘਰ-ਬਾਰ ਸੀ, ਕਿਵੇਂ ਦਾ ਮੁੰਡਾ। ਗੁਰਸ਼ਰਨ ਛੋਟਾ ਹੁੰਦਾ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਵੇਂ ਦਾ ਮੁੰਡਾ ਸੀਗਾ, ਕਿਵੇਂ ਦਾ ਘਰ ਸੀ? ਬਹੁਤ ਵਧੀਆ ਘਰ ਆ। ਉਹਨੂੰ ਕੁਛ ਨਹੀਂ ਪਤਾ ਕਿ ਮੁੰਡਾ ਕਿਹੜਾ ਸੀ ਕਿਹੜਾ ਨਹੀਂ। ਤੇ ਮੈਂ ਤੇ ਵੈਸੇ ਹੀ ਜਿੱਦਣ ਮੇਰੀ ਅੰਗੇਜਮੈਂਟ ਹੋਈ ਉਦਣ ਵੀ ਜਗਦੀਪ ਵੱਲ ਨਹੀਂ ਝਾਕੀ, ਕਿਉਂਕਿ ਸਾਰੇ ਰਿਸ਼ਤੇਦਾਰ ਤੇ ਘਰ ਬੈਠੇ ਸੀਗੇ ਹਨਾ। ਤੇ ਮੇਰੇ ਭਾਜੀ ਜਿਹੜੇ ਗਏ ਸੀ ਨਾਲ, ਉਹਨਾਂ ਨੇ ਮੈਨੂੰ ਕਹਿ ਦਿੱਤਾ, ਮਾਮਾ ਜੀ ਦੇ ਜਵਾਈ ਨੇ, ਕਹਿੰਦੇ ਕਿ ਬਸ ਤੈਨੂੰ ਅੰਦਰ ਵਾੜ ਗਈਆਂ ਕਿ ਵੀ ਮੁੰਡਾ ਵੀ, ਪਰ ਵਾਕਈ ਹੈ ਵੀ ਮੇਰੇ ਹੀ ਵਰਗੇ, ਕਿਉਂਕਿ ਬਹੁਤ ਜ਼ਿਆਦਾ ਸਿਮੀਲਰ ਨੇ। ਸਾਡੇ ਵਾਹਨਾਂ 'ਚ ਬਥੇਰਾ ਰੁਲਦਾ ਫਿਰਦਾ। ਮੈਂ ਕਹਿੰਨੀ ਰੇਤਲੇ ਵਾਹਣਾਂ 'ਚ ਇੰਨਾ ਹੁੰਦਾ ਸੀ ਨਾ, ਅਸੀਂ ਕਦੇ ਪੁੱਛਦੇ ਨਹੀਂ ਸੀ ਹੁੰਦੇ। ਅੱਜ ਜਦੋਂ ਮੈਂ ਇੱਥੇ ਗਈ, ਇੱਥੇ ਪੰਜ ਡਾਲਰ ਦਾ ਮਿਲਦਾ ਡਿਆ ਭਖੜਾ, ਤੇ ਭਖੜੇ ਨੂੰ ਵੇਖ ਕੇ ਮੈਂ ਕਿਹਾ ਲੈ ਜਗਦੀਪ, ਆਪਣੇ ਪਿੰਡ ਇੰਡੀਆ 'ਚ ਤੇ ਕੋਈ ਪੁੱਛੇ ਵੀ ਨਾ ਇਹਨੂੰ, ਤਾਂ ਇੱਥੇ ਲੋਕੀ ਭਖੜੇ ਆ ਕੇ ਤੇ ਸ਼ੋਕੇਸ਼ਾਂ 'ਚ ਲਾਏ। ਉਹੀ ਗੱਲ, ਜੱਟਾਂ ਦੀ ਜੂਨ ਬੁਰੀ, ਜੱਟਾਂ ਨੂੰ ਹੀ ਤੰਗ ਕਰਨਾ। ਇਹ ਤੇ ਮੈਂ ਜਗਦੀਪ ਨੂੰ ਕਿਹਾ, ਮੈਂ ਕਿਹਾ ਜੇ naan ਖਾਣੇ ਆ ਨਾ ਪਹਿਲਾਂ ਮੇਰੇ ਨਾਲ ਗਰੋਸਰੀ, ਬਾਅਦ ਚੋਂ ਮੈਂ ਕਿਹਾ ਤੁਸੀਂ ਇੱਧਰ ਲਾ ਲਿਆ ਕੁਛ ਹੋਰ। ਚਲੋ ਮੈਂ ਤੁਹਾਡੇ ਨਾਲ ਗੱਲ ਕਰਦੀ ਪਈ ਸੀ ਹਨਾ, ਤੇ ਵੀ ਉਹ ਮੈਨੂੰ ਵੇਖਣ ਗਿਆ ਮੇਰੇ ਸਹੁਰੇ। ਤੇ ਚਲੋ ਮੋਸਟਲੀ ਮੇਰਾ ਤੇ ਜਗਦੀਪ ਦਾ ਇੱਕੋ ਜਿਹਾ ਹੀ ਨੇਚਰ ਹੈ, ਬਹੁਤ ਸਾਡੇ 'ਚ ਸਮਾਨਤਾਵਾਂ ਨੇ ਹੁਣ। ਪਰ ਮੇਰਾ ਘਰ ਵਾਲਾ ਮੈਂ ਵਿਆਹ ਤੋਂ ਪਹਿਲਾਂ ਨਹੀਂ ਸੀ ਵੇਖਿਆ, ਜਿੱਦਣ ਵਿਆਹ।
ਦਸ ਕੁ ਵਜੇ ਸੁੱਤੇ ਉੱਠ ਕੇ ਤੁਸੀਂ ਆ ਗਏ ਆ ਕਿ ਤੁਸੀਂ ਮੇਰੇ ਤੇ ਰੋਬ ਮਾਰ ਰਹੇ ਆ। ਦੱਸ, ਮੈਂ ਦੋ ਹੱਥ ਹੁੰਦੇ ਚਾਰ ਹੱਥ ਦਾ ਕੰਮ ਕਰਦੀ ਪਈ ਆ। ਇੱਧਰ ਨਾ ਝਾਈ ਪਾਏ ਆ।
ਇਹਦਾ ਇੱਕ ਹਾਂ।
ਉਹ ਵਿੱਚ ਪਾਉਂਗੀ ਉਹਦੀ ਫੇਰ ਹੀ ਉਹ ਚੱਲਣਾ ਨਾ। ਜ਼ੋਰ ਮੇਰੇ ਪੰਜ ਪਹਿਲਾਂ ਕੱਪੜੇ ਲੱਭਣ ਤੇ ਕਰਨ ਤੇ ਹੁਣ ਮੈਂ ਕਹਿੰਦੀ ਮੈਂ ਧੋ ਕੇ ਰੱਖ ਦੂੰ, ਜੇ ਇਹਦੇ ਚੋਂ ਕੋਈ ਕੱਢ ਗਿਆ ਤਾਂ ਹੁਣ ਇਹ ਨਾ ਕਿਉਂਕਿ ਆਪਦੇ ਆਪ ਧੁੱਪ ਕੇ ਤੇ ਆਪਦੇ ਆਪ ਸੁੱਕਣੇ ਨਹੀਂ ਪੈ ਜਾਂਦੇ।
ਅੱਛਾ। ਆਪਦੇ ਆਪ ਹੀ ਪੈ ਜਾਣੇ, ਹੋਰ ਕੀ ਕਰਨਾ।
ਹਾਂ, ਆਪ ਦਾ ਗੱਲਾਂ ਕਰਨੀਆਂ ਬਹੁਤ, ਦਸ ਵਜੇ ਉੱਠ ਕੇ ਤੇ ਦੂਜਿਆਂ ਨੂੰ ਲੈਕਚਰ ਦੇਣਾ ਬਹੁਤ ਸੌਖਾ, ਜਦੋਂ ਆਪ ਕਰਨਾ ਪੈਂਦਾ ਨਾ ਉਦੋਂ ਪਤਾ ਲੱਗਦਾ। ਉਦੋਂ ਉਹ ਬੱਸ ਕਰ ਮੋਟੋ।
ਕੋਈ ਨਹੀਂ, ਫਿਰ ਕਰਨਾ ਤਾਂ ਪੈਂਦਾ ਹੀ ਆ।
ਤੇ ਫਿਰ ਉਹ ਤੁਹਾਨੂੰ ਵੀ ਕਰਨਾ ਪੈਂਦਾ ਤੁਹਾਡੇ ਔਰਤ ਨਹੀਂ ਇਕੱਲੀ।
ਬਾਕੀ ਦਾ ਚਾਰ ਵਜੇ।